ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਵਣ ਆਇਆ।
ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਕੱਲ੍ਹ ਮਿਤੀ ਦਸ ਸਤੰਬਰ ਨੂੰ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਉਤਸਵ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਆਪ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਹੋਇਆ, ਜੋ ਕਿ ਅੱਜ ਕੱਲ੍ਹ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਪ ਜੀ ਦੀ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਅਤੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ ਸੀ। ਆਪ ਜੀ ਦਾ ਵਿਆਹ ਚੌਦਾਂ ਸੌ ਸਤਾਸੀ ਈਸਵੀ ਵਿੱਚ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ, ਜੋ ਕਿ ਬਟਾਲੇ ਦੇ ਇੱਕ ਖੱਤਰੀ ਮੂਲ ਚੰਦ ਅਤੇ ਮਾਤਾ ਚੰਦੋ ਰਾਣੀ ਦੀ ਧੀ ਸੀ। ਆਪ ਜੀ ਦੀ ਜੰਝ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲਾ ਪਹੁੰਚੀ, ਜਿੱਥੇ ਅੱਜ ਕੱਲ੍ਹ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਉਸ ਥਾਂ 'ਤੇ ਆਪ ਜੀ ਦੇ ਸਹੁਰਾ ਪਰਿਵਾਰ ਦਾ ਬਸੇਰਾ ਸੀ ਅਤੇ ਆਪ ਦੇ ਲਾਵਾਂ ਦਾ ਕਾਰਜ ਵੀ ਇੱਥੇ ਹੀ ਸੰਪੂਰਨ ਹੋਇਆ। ਦੱਸਿਆ ਜਾਂਦਾ ਹੈ ਕਿ ਜਿਸ ਸਮੇਂ ਆਪ ਦੀਆਂ ਲਾਵਾਂ ਹੋ ਰਹੀਆਂ ਸਨ, ਉਸ ਸਮੇਂ ਆਪ ਮੂਲ ਮੰਤਰ ਦਾ ਉਚਾਰਨ ਕਰ ਰਹੇ ਸਨ। ਇਸੇ ਹੀ ਜਗ੍ਹਾ ਦੇ ਉੱਪਰ ਇੱਕ ਕੰਧ, ਜੋ ਕਿ ਕੱਚੀ ਕੰਧ ਸੀ, ਆਪ ਉਸ ਦੇ ਲਾਗੇ ਬੈਠੇ। ਇਹ ਵੀ ਕਿਹਾ ਜਾਂਦਾ ਹੈ ਕਿ ਕੁਝ ਕੁੜੀਆਂ ਨੇ ਆਪ ਨੂੰ ਮਜ਼ਾਕ ਦੇ ਬਹਾਨੇ ਨਾਲ, ਹਾਸਾ ਠੱਠਾ ਕਰਨ ਦੇ ਬਹਾਨੇ ਦੇ ਨਾਲ ਇਸ ਜਗ੍ਹਾ ਬਿਠਾਇਆ। ਉਸ ਜਗ੍ਹਾ ਦੇ ਉੱਪਰ ਹੀ ਇੱਕ ਬਜ਼ੁਰਗ ਇਸਤਰੀ ਵੱਲੋਂ ਬੈਠੇ ਹੋਏ ਇਹ ਕਿਹਾ ਗਿਆ ਕਿ ਪੁੱਤਰ, ਤੁਸੀਂ ਇਸ ਕੰਧ ਕੋਲ ਨਾ ਬੈਠੋ, ਕੰਧ ਕੱਚੀ ਹੈ, ਕਿਤੇ ਡਿੱਗ ਨਾ ਪਵੇ। ਤਾਂ ਪਾਤਸ਼ਾਹ ਨੇ ਜਵਾਬ ਦਿੱਤਾ ਕਿ ਇਹ ਕੰਧ ਜੁਗਾਂ ਜੁਗਾਂ ਤੱਕ ਨਹੀਂ ਡਿੱਗੇਗੀ ਮਾਤਾ ਜੀ, ਤੁਸੀਂ ਫਿਕਰ ਨਾ ਕਰੋ। ਤੁਸੀਂ ਦੇਖਦੇ ਹੋਵੋਗੇ ਕਿ ਅੱਜ ਵੀ ਬਟਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਉਹ ਕੰਧ ਉਸੇ ਤਰ੍ਹਾਂ ਹੀ ਸੁਸ਼ੋਭਿਤ ਹੈ। ਸੋ ਬਟਾਲਾ ਵਿਖੇ ਗੁਰੂ ਸਾਹਿਬ ਦਾ ਵਿਆਹ ਉਤਸਵ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ।
ਨਗਰ ਕੀਰਤਨ ਕੱਢਿਆ ਜਾਂਦਾ ਹੈ, ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ। ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਜੰਝ ਦੇ ਰੂਪ ਵਿੱਚ ਚੱਲ ਕੇ ਬਟਾਲਾ ਪਹੁੰਚਦਾ ਹੈ। ਸੋ ਇਹ ਸੀ ਗੁਰੂ ਜੀ ਦੇ ਵਿਆਹ ਦਾ ਜੋ ਉਤਸਵ ਅਸੀਂ ਕੱਲ੍ਹ ਮਨਾ ਰਹੇ ਹਾਂ, ਉਸ ਬਾਰੇ ਛੋਟੀ ਜਿਹੀ ਜਾਣਕਾਰੀ। ਇਹ ਜਾਣਕਾਰੀ ਜੇਕਰ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਅੱਗੇ ਆਪਣਿਆਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।